ਸਤਿ ਸ਼੍ਰੀ ਅਕਾਲ, ਗਲੋਬਲ ਹੈਡਲਾਈਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਜਿਸ ਤਰ੍ਹਾਂ ਕੁੰਡਲੀ ਵਿੱਚ ਦਾਨ ਦੇਣ ਵਾਲਿਆਂ ਦਾ ਜਿਹੜਾ ਹੜ੍ਹ ਆਇਆ ਹੋਇਆ, ਹਰ ਇੱਕ ਚੀਜ਼ ਜਿਹੜੀ ਆ ਇੱਥੇ ਮੁਫਤ ਜਿਹੜੀ ਮੁਹੱਈਆ ਕਰਾਈ ਜਾ ਰਹੀ ਆ। ਤੇ ਅੱਜ ਵੀ ਜਨਰਲ ਕੈਟਾਗਰੀ ਫਰੰਟ ਹੁਸ਼ਿਆਰਪੁਰ ਵੱਲੋਂ ਜਿਹੜੀਆਂ ਲੋਈਆਂ ਆ, ਉਹ ਫ੍ਰੀ ਦਿੱਤੀਆਂ ਜਾ ਰਹੀਆਂ ਆ।
ਕਰੋ ਜੀ, ਕਰੋ ਜੀ। ਆਹ ਫੜਾਓ ਜੀ। ਇਹ ਐਸੇ।
ਤੇ ਗੱਲਬਾਤ ਕਰਦੇ ਹਾਂ ਜਨਰਲ ਕੈਟਾਗਰੀ ਫਰੰਟ ਦੇ ਪ੍ਰਧਾਨ ਨਾਲ। ਤੇ ਇਸ ਵਾਰੀ ਤੁਸੀਂ ਕੀ ਲੈ ਕੇ ਆਏ ਸੀ?
ਇਹ ਜੀ ਇਸ ਵਾਰੀ ਸਾਡੇ ਹਲਕੇ ਦੇ ਜਿਹੜੇ ਸਮਾਜ ਸੇਵੀ ਹੈਗੇ ਆ, ਮਾਤਾ ਅਮਰ ਕੌਰ ਚੰਨ ਕੌਰ ਚੈਰੀਟੇਬਲ ਸੁਸਾਇਟੀ ਆ, ਤੇ ਉਹਨਾਂ ਦੇ ਜਿਹੜੇ ਫਾਊਂਡਰ ਪ੍ਰੈਜ਼ੀਡੈਂਟ ਹੈਗੇ ਸਰਦਾਰ ਹਰਦੇਵ ਸਿੰਘ ਜੀ ਪ੍ਰਹਾਰ, ਡਾਕਟਰ ਸਾਹਿਬ USA, ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ ਇਹ ਜਿਹੜਾ ਕਿਸਾਨੀ ਸੰਘਰਸ਼ ਦੇ ਵਿੱਚ ਵੱਡਾ ਯੋਗਦਾਨ ਪਾਇਆ ਔਰ ਭੁੰਗਰਨੀ ਪਿੰਡ ਤੋਂ ਜਿਹੜੀ ਸ੍ਰੀ ਗੁਰੂ ਹਰਰਾਏ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਉੱਥੋਂ ਕੋਈ 500 ਕੁਇੰਟਲ ਜਿਹੜਾ ਬਾਲਣ ਟਰਾਲੇ ਦੇ ਵਿੱਚ ਤੇ 300 ਲੋਈ, ਜਿਹੜੀ ਗਰਮ ਲੋਈ ਆ, ਉਹ ਇੱਥੇ ਦੇਣ ਦਾ ਜਿਹੜਾ ਉਪਰਾਲਾ ਕੀਤਾ ਗਿਆ ਆ। ਤੇ ਸਾਡੇ ਨਾਲ ਜਿਹੜੇ ਉਸ ਸੁਸਾਇਟੀ ਦੇ ਮੈਂਬਰ ਸਰਦਾਰ ਜਸਵੀਰ ਸਿੰਘ ਜੀ, ਸਰਦਾਰ ਜਗਤਾਰ ਸਿੰਘ ਜੀ, ਸਰਦਾਰ ਸਤਨਾਮ ਸਿੰਘ ਜੀ ਤੇ ਸਾਰੇ ਹੀ ਇੱਥੇ ਜਿਹੜੇ ਉਹ ਪਹੁੰਚੇ ਆ। ਅਸੀਂ ਵੀ ਉਹਨਾਂ ਦੇ ਨਾਲ ਇੱਥੇ ਜਿਹੜਾ ਪਹੁੰਚੇ ਆ। ਤੇ ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ, ਇਸ ਵੇਲੇ ਬਹੁਤ ਹੀ ਸਿਰੇ ਦੇ ਉੱਤੇ ਜਿਹੜਾ ਪਹੁੰਚ ਚੁੱਕਾ ਆ। ਭਾਵੇਂ ਕਿ ਸਰਕਾਰ ਦੇ ਕੰਨ ਦੇ ਉੱਤੇ ਅਜੇ ਤੱਕ ਜੂੰ ਨਹੀਂ ਸਰਕੀ, ਪਰ ਉਹ ਅੰਦਰੋਂ ਅੰਦਰ ਇੰਨੀ ਡਰੀ ਹੋਈ ਹੈ ਕਿ ਹੁਣ ਉਹ ਕਿਸਾਨਾਂ ਦੇ ਨਾਲ ਗੱਲ ਕਰਨ ਤੋਂ ਵੀ ਭੱਜ ਰਹੀ ਆ, ਕਿਉਂਕਿ ਕਿਸਾਨਾਂ ਨੂੰ ਇੱਕੋ ਹੀ ਮੰਗ ਹੈ ਕਿ ਇਹ ਜਿਹੜੇ ਕਾਲੇ ਕਾਨੂੰਨ ਆ, ਰੱਦ ਹੋਣੇ ਚਾਹੀਦੇ ਆ। ਭਾਵੇਂ ਕਿ ਜਿਹੜੇ ਖੇਤੀਬਾੜੀ ਮੰਤਰੀ ਆ ਜਾਂ ਉਹਨਾਂ ਦੇ ਸਹਿਯੋਗੀ ਮੈਂਬਰ ਪਾਰਲੀਮੈਂਟ ਆ, ਉਹ ਇਸ ਗੱਲ ਨੂੰ ਮੰਨ ਚੁੱਕੇ ਆ ਕਿ ਇਹ ਜਿਹੜੇ ਕਾਨੂੰਨ ਬਣਾਏ ਗਏ, ਇਹਨਾਂ ਦੇ ਵਿੱਚ ਬਹੁਤ ਖਾਮੀਆਂ ਆ, ਕਿਸਾਨ ਪੱਖੀ ਨਹੀਂ ਹੈ, ਜਿਹੜੇ ਵਪਾਰੀ ਵਰਗ ਪੱਖੀ ਹੈ। ਪਰ ਉਹ ਆਪਣੀ ਹੁਣ ਇਸ ਨਾਕਾਮੀ ਨੂੰ ਛੁਪਾਉਣ ਲਈ ਉਹ ਇਹ ਤਾਂ ਕਹਿ ਰਹੇ ਨੇ ਕਿ ਇਹਨਾਂ ਦੇ ਵਿੱਚ ਅਸੀਂ ਸੋਧ ਕਰ ਦਿੰਦੇ ਹਾਂ, ਲੇਕਿਨ ਕਿਸਾਨਾਂ ਨੂੰ ਇਹ ਗੱਲ ਮਨਜ਼ੂਰ ਨਹੀਂ ਕਿ ਸਾਨੂੰ ਸੋਧ ਨਹੀਂ ਚਾਹੀਦੀ, ਸਾਨੂੰ ਇਹ ਰੱਦ ਚਾਹੀਦੇ ਆ। ਤੇ ਅਸੀਂ ਜਿਹੜਾ ਇੱਥੇ ਜਿਹੜਾ ਕਿਸਾਨ ਮੋਰਚਾ ਡਟਿਆ ਹੋਇਆ, ਕਿਉਂਕਿ ਇਹ ਪਹਿਲਾਂ ਵੀ ਇਹ ਗੱਲ ਕਹਿ ਕੇ ਚੱਲੇ ਸੀ ਕਿ ਅਗਰ 6 ਮਹੀਨੇ ਦਾ ਸਾਡੇ ਕੋਲ ਰਾਸ਼ਨ ਹਜੇ ਤੱਕ ਪਿਆ ਜਿਹੜਾ ਅਸੀਂ ਲੈ ਕੇ ਆਏ ਸੀ, ਲੇਕਿਨ ਮੈਂ ਸਮਝਦਾ ਵੀ ਹੁਣ ਤਾਂ ਸਾਡੇ ਕੋਲ 1 ਸਾਲ ਦਾ ਵੀ ਰਾਸ਼ਨ ਹੈ। ਇਹ 26 ਜਨਵਰੀ ਦੇ ਜਿਹੜਾ ਇਹ ਝੰਡਾ ਲਹਿਰਾਉਂਦਾ, ਇਹਨੂੰ ਐਤਕੀ ਦਿੱਲੀ ਦੇ ਝੰਡਾ ਨਹੀਂ ਲਹਿਰਾਉਣ ਦਿੱਤਾ ਜਾਊਗਾ, ਜਿੰਨਾ ਚਿਰ ਇਹ ਕਿਸਾਨਾਂ ਦੀ ਜਿਹੜੀ ਮੁਸ਼ਕਲਾਂ ਜਿਹੜੀਆਂ ਹੱਲ ਨਹੀਂ ਕਰਦੇ। ਕਿਉਂਕਿ ਇਸ ਵੇਲੇ ਜਿੱਥੇ ਹਰਿਆਣੇ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ, ਉੱਥੇ ਹੁਣ ਪੂਰਾ ਹਿੰਦੁਸਤਾਨ ਜਿਹੜਾ ਇਹ ਦਿੱਲੀ ਬਾਰਡਰ ਦੇ ਉੱਤੇ ਆ ਕੇ ਬੈਠਾ। ਔਰ ਮੈਂ ਇਹ ਸਮਝਦਾ ਵੀ ਅਸੀਂ ਆਪਣਾ ਜਿਹੜਾ ਇਹ ਮੋਰਚਾ ਸਫਲ ਕਰਕੇ ਜਾਵਾਂਗੇ, ਕਾਲੇ ਕਾਨੂੰਨ ਜਿਹੜੇ ਵਾਪਸ ਕਰਕੇ ਜਾਵਾਂਗੇ। ਸੋ ਮੇਰੇ ਨਾਲ ਸਰਦਾਰ ਜਸਵੀਰ ਸਿੰਘ ਜੀ ਹੈਗੇ ਆ, ਸਰਦਾਰ ਜਗਤਾਰ ਸਿੰਘ ਜੀ ਹੈਗੇ ਆ, ਇਹ ਅਗਲਾ ਪ੍ਰੋਗਰਾਮ ਤੁਹਾਨੂੰ ਦੱਸਣਗੇ ਕੀ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਹਰਿਆਣਾ।
ਕਿੱਦਾਂ ਲੱਗ ਰਿਹਾ ਕਿ ਇਸ ਮਹਾਕੁੰਭ ਦੇ ਵਿੱਚ ਜਿਹੜਾ ਤੁਸੀਂ ਸੇਵਾ 'ਚ ਹਿੱਸਾ ਪਾਇਆ?
ਇਸ ਤਰ੍ਹਾਂ ਜੀ, ਜਿਹੜਾ ਇਹ ਅੰਦੋਲਨ ਆ, ਜਿਹੜਾ ਪਿਛਲੇ 26 ਤਰੀਕ ਤੋਂ ਲਗਾਤਾਰ ਜਾਰੀ ਹੈ ਦਿੱਲੀ ਦੇ ਵਿੱਚ ਸੰਘਰਸ਼, ਜਿਹਦੇ ਵਿੱਚ ਸਾਡੀ ਟੀਮ ਟੋਟਲ, ਜਿਵੇਂ ਅਸੀਂ ਅੱਜ ਖੜ੍ਹੇ ਆ, ਅਸੀਂ ਅੱਜ ਤੀਸਰੀ ਵਾਰ ਇਸ ਅੰਦੋਲਨ ਦੇ ਵਿੱਚ ਹਿੱਸਾ ਲੈਣ ਲਈ ਪਹੁੰਚੇ ਆ। ਸਾਡੇ ਨਗਰ ਤੋਂ, ਸਾਡੇ ਇਲਾਕੇ ਦੇ ਵਿੱਚ ਜਿਹੜੀ ਸੁਸਾਇਟੀ ਚੱਲਦੀ ਹੈ, ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ, ਜਿਹਦੇ ਸਰਪ੍ਰਸਤ ਡਾਕਟਰ ਹਰਦੇਵ ਸਿੰਘ ਪ੍ਰਹਾਰ, ਜਸਵਿੰਦਰ ਕੌਰ ਪ੍ਰਹਾਰ ਜਿਹੜੇ ਸਰਪ੍ਰਸਤ ਨੇ, ਤੇ ਅਸੀਂ ਪੰਜ ਛੇ ਮੈਂਬਰ ਜਿਹੜੇ ਸੁਸਾਇਟੀ ਦੇ ਨਗਰ ਦੇ ਵਿੱਚ, ਇਲਾਕੇ ਦੇ ਵਿੱਚ,
1 ਮਿੰਟ ਰੁਕੋ ਜੀ।
ਇਲਾਕੇ ਦੇ ਵਿੱਚ ਅਸੀਂ ਜਿਹੜੀ ਆ ਇਹ ਸੇਵਾ ਕਰਵਾ ਰਹੇ ਹਾਂ। ਤੇ ਉਹਨਾਂ ਦੀ ਇਹ ਮਨ ਦੀ ਇੱਛਾ ਸੀ ਕਿ ਜਿਹੜੇ ਸੰਘਰਸ਼ ਦੇ ਵਿੱਚ ਅੱਜ ਕਿਸਾਨ ਇਸ ਅੰਦੋਲਨ ਦੇ ਵਿੱਚ ਡਟੇ ਹੋਏ ਆ ਮੋਰਚੇ ਤੇ, ਵੀ ਉਹ ਪੂਰੀ ਠੰਡ ਪੈ ਰਹੀ ਆ ਤੇ ਉਹਨਾਂ ਲਈ ਕੁਛ ਨਾ ਕੁਛ ਆਪਾਂ ਯੋਗਦਾਨ ਪਾਈਏ। ਉਹਨਾਂ ਦੇ ਮਨ ਦੀ ਇੱਛਾ ਸੀ। ਬਾਰ-ਬਾਰ ਉਹਨਾਂ ਦਾ ਫੋਨ ਆ ਰਿਹਾ ਸੀ, ਭਾਵੇਂ ਕਿ ਇੱਥੇ ਕਿਸੇ ਚੀਜ਼ ਦੀ ਤੋਟ ਨਹੀਂ ਆ ਰਹੀ, ਪਰ ਫਿਰ ਵੀ ਉਹਨਾਂ ਦੇ ਮਨ ਦੀ ਇਹ ਇੱਛਾ ਸੀ ਕਿ ਆਪਾਂ ਕੁਛ ਨਾ ਕੁਛ ਉੱਥੇ ਜ਼ਰੂਰ ਠੰਡ ਦੇ ਵਿੱਚ ਬਚਣ ਲਈ ਉਹਨਾਂ ਲੋਕਾਂ ਦਾ ਉਪਰਾਲਾ ਕਰੀਏ। ਜਿਹਦੇ ਤਹਿਤ ਅਸੀਂ ਸਭ ਤੋਂ ਪਹਿਲਾਂ ਅਸੀਂ ਸਾਰੇ ਸਾਥੀ, ਜਸਵੀਰ ਸਿੰਘ ਜੀ, ਸਰਦਾਰ ਸਰਜੀਤ ਸਿੰਘ ਜੀ, ਸਤਨਾਮ ਸਿੰਘ ਜੀ ਤੇ ਹੋਰ ਸਾਡੇ ਜਿਹੜੇ ਸੁਸਾਇਟੀ ਆਗੂ ਸਾਰੇ, ਅਸੀਂ ਇੱਕ ਪਹਿਲਾਂ ਤੇ ਫਗਵਾੜੇ ਦੇ ਲਾਗੇ ਇੱਕ ਲੰਗਰ ਚੱਲ ਰਿਹਾ ਕਿਸਾਨਾਂ ਵਾਸਤੇ, ਜਿਹੜੇ ਕਿ ਪਿੱਛੋਂ ਮਾਲ ਮਾਝੇ ਤੋਂ ਸੰਗਤ ਆ ਰਹੀ ਹੈ ਇੱਥੇ ਦੀ ਦਿੱਲੀ ਰੋਡ, ਉੱਥੇ ਬੜੀ ਪ੍ਰੋਬਲਮ ਸੀ। ਅਸੀਂ ਉੱਥੇ ਇੱਕ ਦਿਨ ਦੇ ਲੰਗਰ ਦੀ ਸੇਵਾ ਜਿਹੜੀ ਹੈ ਉਹ ਅਸੀਂ ਆਪਣੇ ਵੱਲੋਂ ਉੱਥੇ ਦੇ ਕੇ ਆਏ ਆ। ਮੌਲੀ ਦੇ ਪਹਿਰੇ ਤੇ ਲੰਗਰ ਫਗਵਾੜੇ ਲਾਗੇ ਚੱਲਦਾ, ਉੱਥੇ ਅਸੀਂ 30,000 ਦੀ ਸੇਵਾ ਜਿਹੜੀ ਆਪਣੀ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਵੱਲੋਂ। ਉਸ ਤੋਂ ਉਪਰੰਤ ਅਸੀਂ 300 ਲੋਈ ਜਿਹੜੀ ਆ ਉਹ ਇੱਥੇ ਇਸ ਸੰਘਰਸ਼ ਦੇ ਵਿੱਚ ਉਹਨਾਂ ਲੋਕਾਂ ਨੂੰ ਜਿਹੜੇ ਲੋੜਵੰਦ ਨੇ ਉਹ ਅਸੀਂ ਵੰਡਣੀ। ਤੇ ਸਭ ਤੋਂ ਜ਼ਿਆਦਾ ਅਸੀਂ ਹਰਿਆਣਾ ਵਾਸੀਆਂ ਦਾ ਧੰਨਵਾਦ ਇਸ ਕਰਕੇ ਕਰਦੇ ਹਾਂ, ਜਿਵੇਂ ਅੱਜ ਅਸੀਂ ਹਰਿਆਣਾ ਦੇ ਜੰਟੀ ਰੋਡ ਤੇ ਪੈਟਰੋਲ ਪੰਪ ਆ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ, ਇਸ ਪੈਟਰੋਲ ਪੰਪ ਵਾਲਿਆਂ ਨੇ ਜੋ ਸਾਡੀਆਂ ਆਮ ਸੰਗਤਾਂ ਜਿਹੜੀਆਂ ਇਸ ਅੰਦੋਲਨ 'ਚ ਆ, ਉਹਨਾਂ ਨੂੰ ਕਾਫੀ ਜਿਹੜੀ ਵਾਸ਼ਰੂਮ ਵਗੈਰਾ ਦੀ ਪ੍ਰੋਬਲਮ ਆ ਰਹੀ ਆ, ਇਹਨਾਂ ਨੇ ਸਾਨੂੰ ਬਹੁਤ ਪੰਪ ਵਾਲਿਆਂ ਨੇ ਸਹਿਯੋਗ ਦਿੱਤਾ।
ਕਿਉਂਕਿ ਸਾਰੀ ਸੰਗਤ ਜਿਹੜੀ ਆ ਗਾਹੇ ਬਗਾਹੇ ਜੇ ਜਿਹਨੂੰ ਉੱਥੇ ਨਹੀਂ ਮਿਲਦਾ ਯੂਜ਼ ਕਰਨ ਲਈ ਤੇ ਸਾਨੂੰ ਇੱਥੇ ਜਿਹੜਾ ਉਹ ਸਹੂਲਤ ਮਿਲਦੀ। ਇਹ ਵੀ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਦੂਸਰਾ ਧੰਨਵਾਦ ਅਸੀਂ ਕਰਦੇ ਹਾਂ ਜਿੱਥੇ ਇਹਨਾਂ ਦੇ ਮਾਲਕਾਂ ਦਾ ਸਾਨੂੰ ਸਹਿਯੋਗ ਆ, ਉੱਥੇ ਜਿਹੜਾ ਇਹਨਾਂ ਦਾ ਇੱਥੇ ਦਾ ਸਟਾਫ ਆ ਜੀ, ਉਹ ਸਾਨੂੰ ਉਹਨਾਂ ਤੋਂ ਵੀ ਵੱਧ ਸਾਨੂੰ ਸਹਿਯੋਗ ਕਰ ਰਿਹਾ। ਅਸੀਂ ਇਹਨਾਂ ਦਾ ਸਟਾਫ ਦਾ ਵੀ ਸਹਿਯੋਗ ਕਰਦੇ ਹਾਂ। ਇਸ ਕਰਕੇ ਅਸੀਂ ਇਹ ਸਾਡੀ ਸੁਸਾਇਟੀ ਨੇ ਫੈਸਲਾ ਕੀਤਾ ਵੀ ਅਸੀਂ ਇਹਨਾਂ ਨੂੰ ਵੀ ਸਨਮਾਨਿਤ ਕਰਕੇ ਜਾਈਏ। ਅਸੀਂ ਇਹਨਾਂ ਨੂੰ ਵੀ ਦੇ ਕੇ ਸਨਮਾਨਿਤ ਕਰਕੇ ਜਾ ਰਹੇ ਹਾਂ। ਅਗਲੀ ਗੱਲ ਅੰਦੋਲਨ ਦੀ ਹੈ। ਅੰਦੋਲਨ ਜਿਹੜਾ ਹੈ ਇਸ ਵੇਲੇ ਸਿਖਰਾਂ ਤੇ ਆ। ਜਿੰਨਾ ਚਿਰ ਅਸੀਂ ਜਿੱਤ ਨਹੀਂ ਪ੍ਰਾਪਤ ਕਰ ਲੈਂਦੇ, ਕੇਂਦਰ ਸਰਕਾਰ ਜਿਹੜੇ ਕਾਲੇ ਕਾਨੂੰਨ ਵਾਪਸ ਨਹੀਂ ਲੈ ਲੈਂਦੀ, ਓਨਾ ਚਿਰ ਅਸੀਂ ਵਾਪਸ ਨਹੀਂ ਜਾਵਾਂਗੇ। ਚਾਹੇ ਕੁਝ ਸਾਡੇ ਕਈ ਵਾਰੀ ਸਾਥੀ ਥੱਕ ਜਾਂਦੇ ਆ। ਸਾਡਾ ਇਵੇਂ ਬਣ ਗਿਆ ਵੀ ਇੱਕ ਮੋਰਚੇ ਤੇ ਆ ਗਏ, ਦੂਸਰੇ ਚਲੇ ਗਏ, ਤੀਸਰੇ ਆ ਗਏ, ਦੂਸਰੇ ਚਲੇ ਗਏ, ਇਸ ਤਰ੍ਹਾਂ ਸਾਡੀ ਰੂਟੀਨ ਚੱਲ ਗਈ ਆ। ਅਸੀਂ ਵੀ ਅੱਜ ਤੀਸਰੀ ਵਾਰ ਇਸ ਮੋਰਚੇ ਦੇ ਵਿੱਚ ਮਤਲਬ ਅਸੀਂ ਅੱਜ ਫੇਰ ਆਏ ਆ ਤੇ ਸਾਡੀ ਅੱਗੇ ਕੋਸ਼ਿਸ਼ ਵੀ ਇਹ ਆ ਵੀ ਜੇ ਅਸੀਂ ਹੁਣ ਇਹਦੇ ਬਾਅਦ ਚੱਲ ਗਏ, ਕਿਉਂਕਿ ਕੰਮ ਕਰਦੇ ਦਿਨ ਦੇ ਪਿੱਛੇ ਕੰਮ ਵੀ ਸੰਭਾਲਣਾ, ਅਸੀਂ ਅਗਲੀ ਵਾਰ ਵੀ ਜਿੰਨਾ ਚਿਰ ਸੰਘਰਸ਼ ਚੱਲੂਗਾ, ਸਾਡੇ ਨਗਰ ਪਿੰਡ ਭੁੰਗਰਨੀ ਤੋਂ, ਸਾਡੇ ਇਲਾਕੇ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਸੰਗਤਾਂ ਦਾ ਤਾਂਤਾ ਲੱਗਾ ਹੋਇਆ ਹੈ ਇੱਥੇ ਆਉਣ ਲਈ। ਜਿੰਨਾ ਚਿਰ ਸਰਕਾਰ ਨੂੰ ਝੁਕਾ ਨਹੀਂ ਲੈਂਦੇ, ਓਨਾ ਚਿਰ ਅਸੀਂ ਵਾਪਸ ਨਹੀਂ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਿੱਦਾਂ ਲੱਗ ਰਿਹਾ
ਆਜੋ।
ਤੁਹਾਨੂੰ ਹਰਿਆਣਾ ਦੇ ਲੋਕਾਂ ਦਾ ਪਿਆਰ ਦਿੱਤਾ ਜਾ ਰਿਹਾ?
ਲੱਗ ਰਿਹਾ ਜੀ ਦੇਖੋ ਜੀ, ਮੋਦੀ ਸਾਹਿਬ ਨੂੰ ਲੋਕਾਂ ਨੇ ਰਾਜਾ ਬਣਾਇਆ ਤਾ। ਰਾਜੇ ਦਾ ਕੰਮ ਹੁੰਦਾ ਪਰਜਾ ਦੀ ਸੇਵਾ ਕਰਨਾ। ਇਹ ਉਹ ਉਲਟਾ ਡਿਕਟੇਟਰ ਬਣ ਕੇ ਲੋਕਾਂ ਨੂੰ ਤੰਗ ਕਰ ਰਿਹਾ ਹੈ। ਇਹਦੇ ਲਈ ਬਹੁਤ ਮਾੜੀ ਗੱਲ ਹੈ। ਬਹੁਤ।
ਹਰਿਆਣੇ ਵਾਲੇ ਜਾਂ ਪੰਜਾਬ ਵਾਲੇ ਸੱਕੇ ਭਰਾ ਨੇ, ਦੋਨੋਂ ਛੋਟੇ ਨੇ। ਹਰਿਆਣੇ ਵਾਲੇ ਪੰਜਾਬ ਵਾਲੇ ਵੱਡੇ ਆ। ਹਰਿਆਣੇ ਵਾਲੇ ਬਹੁਤ ਜ਼ਿਆਦਾ ਇੱਜ਼ਤ ਮਾਨ ਤੇ ਸਤਿਕਾਰ ਕਰਨ ਡਏ ਆ, ਪਰ ਮੋਦੀ ਸਰਕਾਰ ਨੇ ਬਹੁਤ ਜ਼ਿਆਦਾ ਜ਼ਿਮੀਂਦਾਰਾਂ ਵਾਸਤੇ, ਮਜ਼ਦੂਰਾਂ ਵਾਸਤੇ, ਹਰੇਕ ਵਾਸਤੇ ਬਹੁਤ ਮਾੜਾ ਕੰਮ ਕੀਤਾ। ਇੰਨੀ ਦੁਨੀਆ ਆਣ ਕੇ ਸੜਕਾਂ ਤੇ ਸੁੱਤੀ ਆ, ਇਸ ਬੰਦੇ ਨੂੰ ਹਜੇ ਤੱਕ ਕੋਈ ਸ਼ਰਮ ਨਹੀਂ। ਅੱਜ ਤੱਕ ਹਿੰਦੁਸਤਾਨ ਦੇ ਵਿੱਚ ਐਡਾ ਪ੍ਰਧਾਨ ਮੰਤਰੀ ਕੋਈ ਮਾੜਾ ਨਹੀਂ ਹੋਣਾ ਜਿੱਦਾਂ ਮੋਦੀ ਸਾਹਿਬ ਦੀ ਇਹਨਾਂ ਦੀ ਟਿੱਪਣੀ, ਚਾਹੇ ਮੋਦੀ ਆ, ਚਾਹੇ ਆਪਣੇ ਤੋਮਰ ਏ ਤੇ ਚਾਹੇ ਰਾਜਨਾਥ ਸਿੰਘ ਆ, ਜਿੰਨੇ ਇਹ ਮਾੜੇ ਬੰਦੇ ਹੋਏ ਨੇ ਅੱਜ ਤੱਕ ਨਹੀਂ ਹੋਣੇ।
ਅਮਿਤ ਸ਼ਾਹ।
ਇਸ ਕਰਕੇ ਇਹਨਾਂ ਨੂੰ ਸਾਡੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਜੇ ਨਾ ਮੰਨੀਆਂ, ਕੱਲ੍ਹ ਨੂੰ ਕੋਈ ਵੀ ਨੁਕਸਾਨ ਹੋਇਆ, ਉਹਦੀ ਜ਼ਿੰਮੇਵਾਰ ਜਿਹੜੀ ਇਹ ਸਰਕਾਰ ਹੋਊਗੀ। ਇਹਦੇ ਵਿੱਚ ਮਜ਼ਦੂਰਾਂ ਦਾ ਜਾਂ ਜ਼ਿਮੀਂਦਾਰਾਂ ਦਾ ਕੋਈ ਕਸੂਰ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤੁਸੀਂ ਦੇਖ ਸਕਦੇ ਹੋ ਵੀ ਲਗਾਤਾਰ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਲੋਕ ਵਿਚਰ ਰਹੇ ਆ ਤੇ ਜਿਹੜਾ ਸੇਵਾ ਦਾ ਜਿਹੜਾ ਯੋਗਦਾਨ ਪਾ ਰਹੇ ਆ, ਔਰ ਸਾਡੇ ਨਾਲ ਕੁਝ ਨੌਜਵਾਨ ਵੀ ਹਨ।
ਬੋਲਦਾ ਕਾਕੇ, ਆਜੋ
ਹਾਂ ਹਾਂ,
ਆਜੋ ਜੀ।
ਚਲੋ ਜੀ,
ਆਜੋ,
ਸੰਗਣ ਰੁੰਗਣ ਵਾਲੀ ਕਿਹੜੀ ਗੱਲ ਆ, ਇੱਥੇ ਆ ਜਾਓ।
ਬੋਲੋ ਬੋਲੋ,
ਆਓ ਆਓ ਆਓ।
ਤੇ ਸਾਡੇ ਨਾਲ ਨੌਜਵਾਨ ਵੀ ਹਨ।
ਮੋਦੀ ਦੇ ਵਿਰੁੱਧ ਬੋਲਣਾ, ਬੋਲੋ।
ਤੁਸੀਂ ਕਿੱਦਣ ਤੋਂ ਇਸ ਅੰਦੋਲਨ 'ਚ ਸ਼ਾਮਲ ਹੋਏ?
ਪਹਿਲਾਂ ਹੀ ਸਾਰਿਆਂ ਨੂੰ ਵਾਹਿਗੁਰੂ ਖਾਲਸਾ, ਅਸੀਂ ਕਾਫੀ ਦਿਨਾਂ ਤੋਂ ਕਹਿੰਦੇ ਵੀ ਅਸੀਂ ਫਿਲੌਰ ਵੀ ਸਾਡੇ, ਅਸੀਂ ਫਿਲੌਰ ਯੂਨੀਅਨ ਤੋਂ ਬਿਲੋਂਗ ਕਰਦੇ ਹਾਂ ਜੀ, ਤੇ ਉੱਥੇ ਵੀ ਅਸੀਂ ਕਾਫੀ ਹੁੰਮ ਹੁਮਾ ਕੇ ਸੇਵਾ ਜੀ ਆਪਣੇ ਟੋਲ ਪਲਾਜ਼ਾ ਤੇ ਲੱਗੇ ਹੋਏ ਹਾਂ ਧਰਨੇ ਧੁਰਨੇ ਲਾਉਣ।
ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਅਸੀਂ ਰਾਤੀ ਦਿੱਲੀ ਪਹੁੰਚੇ ਹਾਂ ਜੀ, ਤੇ ਦਿੱਲੀ ਪਹੁੰਚ ਕੇ ਤੇ ਅਸੀਂ ਦੇਖਦੇ ਹਾਂ ਵੀ ਸਰਕਾਰ ਇੰਨਾ ਟਾਈਮ ਹੋ ਗਿਆ ਇਹਦੇ ਕੋਈ ਜੂੰ ਨਹੀਂ ਸਰਕੀ। ਇੰਨੇ ਬਜ਼ੁਰਗ ਸਾਡੇ, ਮੈਂ ਕਹਿੰਦਾ ਅੱਖਾਂ ਭਰ ਆਉਂਦੀਆਂ ਸਾਡੀਆਂ ਦੇਖ ਕੇ ਜੀ ਇਹ ਚੀਜ਼ਾਂ ਨੂੰ, ਵੀ ਬਜ਼ੁਰਗ ਇੱਦਾਂ ਇੰਨੀ ਠੰਡ 'ਚ ਇਸ ਟਾਈਮ ਪਏ ਹੋਏ ਨੇ ਤੇ ਉਹਨਾਂ 'ਚ ਕੋਈ ਉਹਨਾਂ ਨੂੰ ਅਸਰ ਹੀ ਹੈ ਨਹੀਂ ਉਹ ਚੀਜ਼ ਦਾ। ਤੇ ਮੈਂ ਤਾਂ ਇਹ ਕਹਿੰਦਾ ਵੀ ਇਹ ਸਿੱਧੀ ਤਰ੍ਹਾਂ ਮੰਨ ਜਾਵੇ ਤਾਂ ਵਧੀਆ ਗੱਲ ਆ ਇਹਦੇ ਲਈ ਵੀ ਤੇ ਸਾਰੇ ਭਾਰਤੀ ਵਾਸੀਆਂ ਲਈ ਵੀ, ਤੇ ਜੇ ਨਹੀਂ ਮੰਨੋ ਫਿਰ ਦੂਜੇ ਤਰ੍ਹਾਂ ਵੀ ਮਨਾਉਣਾ ਆਉਂਦਾ ਵਾ। ਪਰ ਅਸੀਂ ਕਹਿੰਦੇ ਆ ਵੀ ਚਲੋ ਸਾਡੇ ਗੁਰੂ ਸਾਹਿਬ ਨੇ ਕਿਹਾ ਵੀ ਸਬਰ ਸੰਤੋਖ ਰੱਖੋ ਨਾਲ ਨਾਲ, ਤੇ ਅਸੀਂ ਤਾਂ ਕਹਿੰਦੇ ਆ ਵੀ ਇਹ ਮੰਨ ਜਾਵੇ ਵਧੀਆ ਗੱਲ ਆ ਜੀ, ਤੇ ਅੱਗੇ ਸਾਰਾ ਸਭ ਵਧੀਆ ਹੋ ਜਾਊਗਾ ਜੇ ਮੰਨ ਜਾਵੇ।
ਤੇ ਕੀ ਲੱਗਦਾ ਜਿਹੜੇ ਅੱਜ ਪੰਜਾਬ ਦੇ ਨੌਜਵਾਨ ਹੈ ਰਾਜਨੀਤੀ ਤੋਂ ਭੱਜਦੇ ਆ, ਤੁਹਾਨੂੰ ਨਹੀਂ ਲੱਗਦਾ ਵੀ ਇਹਨਾਂ ਨੂੰ ਰਾਜਨੀਤੀ ਵਿੱਚ ਆਉਣਾ ਚਾਹੀਦਾ?
ਮੈਂ ਤਾਂ ਅੱਗੇ ਕਹਿੰਦਾ ਹੀ ਆਪਣੇ ਯਾਰਾਂ ਦੋਸਤਾਂ ਨੂੰ ਵੀ ਕਹਿੰਦਾ ਹੁੰਦਾ ਵੀ ਮੈਂ ਕਿਹਾ ਕੋਈ ਯੰਗ ਹੋਣਾ ਚਾਹੀਦਾ ਆਪਣੇ ਨਾਲ, ਕੋਈ ਭਾਰਤ ਦਾ ਕੋਈ ਯੰਗ ਹੋਵੇ ਜਿਹੜਾ ਕੋਈ ਯੰਗ ਨੂੰ ਸਮਝਾ, ਜਿਹੜਾ ਕੋਈ ਵਧੀਆ ਹੋਵੇ ਵੀ ਅੱਗੇ ਹੋ ਕੇ ਤੁਰੇ, ਹਨਾ। ਹੁਣ ਆਹ ਬਜ਼ੁਰਗਾਂ ਨੂੰ ਜਿਨ੍ਹਾਂ ਦੀ ਉਮਰ ਹੈਗੀ ਆ ਹੁਣ ਉੱਪਰ ਜਾਣ ਦੀ, ਉਹ ਵਿਚਾਰਿਆਂ ਨੂੰ ਦਿੱਤਾ ਹੋਇਆ, ਨਾ ਉਹਨਾਂ ਕੋਲ ਸਮਝ ਆ ਨਾ ਵਾਸਤਾ, ਹਨਾ ਜੀ। ਤੇ ਇਸ ਕਰਕੇ ਉਹ ਇੱਕ ਬਰਾਦਰੀ ਦੀ ਸੁਣ ਰਿਹਾ, ਉਹ ਆਪਣੀ ਬਰਾਦਰੀ ਦੀ ਸੁਣ ਰਿਹਾ, ਬਸ ਇਹਦੀ ਸੁਣੀਏ। ਕੋਈ ਇਹ ਆਮ ਵਰਗ ਦੀ, ਕੋਈ ਕਿਸਾਨਾਂ ਦੀ, ਖਾਸ ਕਰ ਪੰਜਾਬ ਦੀ ਤਾਂ ਬਿਲਕੁਲ ਨਹੀਂ ਸੁਣਦੇ, ਉਹ ਪਿੱਛੇ ਲਾਉਣ ਨੂੰ ਕਰਦੇ ਉਹਨੂੰ। ਇਸ ਕਰਕੇ ਮੈਂ ਤਾਂ ਕਹਿੰਦਾ ਕੋਈ ਯੰਗ, ਕੋਈ ਵਧੀਆ ਬੰਦਾ ਆ ਕੇ ਅੱਗੇ ਉਹ ਇਹ ਚੀਜ਼ ਨੂੰ ਸਾਂਭੇ ਵੀ ਉਹ ਭਾਰਤ ਦਾ ਚਲਾਵੇ ਭਾਰਤ ਨੂੰ। ਤੇ ਇਹਦੇ ਵੱਸ ਦੀ ਗੱਲ ਵੀ ਹੈ ਨਹੀਂ ਕਿ ਉਹ ਦੇਖੀ ਰਹੀ ਸਾਨੂੰ ਵੀ ਇੰਨਾ ਟਾਈਮ ਹੋ ਗਿਆ, ਜੇ ਕਿਤੇ ਵੋਟਾਂ ਹੁੰਦੀਆਂ ਹੁਣ ਤੱਕ ਤਾਂ ਇਹਨੇ ਕਹਿਣਾ ਲਓ ਜੀ ਤੁਹਾਡੇ ਕਾਨੂੰਨ ਸਾਰੇ ਕਰ ਦਿੰਦੇ ਆ, ਪਰ ਹੁਣ ਵੋਟਾਂ ਹੈ ਨਹੀਂ ਸਿਰ ਤੇ, ਤਾਂ ਇਹਨੂੰ ਇਹ ਲੱਗਦਾ ਵੀ ਮੈਂ ਖੁੱਲ੍ਹਾ ਸ਼ੇਰ ਆ, ਮੇਰੇ ਹੀ ਹੱਥ ਸਾਰਾ ਕੁਝ ਹੈਗਾ, ਠੀਕ ਹੈ ਨਾ ਜੀ। ਪਰ ਇਹ ਭੁਲੇਖੇ 'ਚ ਆ।
ਕੀ ਲੱਗ ਰਿਹਾ ਹੁਣ ਪੰਜਾਬ 'ਚ ਜਿਹੜੇ ਆਉਣ ਵਾਲੇ 22 'ਚ ਚੇਂਜ ਹੋਣੀ ਚਾਹੀਦੀ ਹੈ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਚੇਂਜ ਹੋਣੀ ਚਾਹੀਦੀ। ਜੇ ਹੁਣ ਵੀ ਪੰਜਾਬ ਨਾ ਇਹ ਗੱਲਾਂ ਤੋਂ ਸੁਧਰਿਆ ਤਾਂ ਮੈਂ ਕਹਿੰਦਾ ਫਿਰ ਗਲਤ ਆ, ਸਾਡੇ ਲਈ ਤਾਂ ਬਹੁਤ ਵੱਡੀ ਗਲਤੀ ਹੈ ਇਹਦੀ। ਜੇ ਇਹਨਾਂ ਨੂੰ ਮੁੜ ਕੇ ਆਪਾਂ ਮੌਕਾ ਦਈਏ, ਮੌਕਾ ਕੀ ਮੈਂ ਕਹਿੰਦਾ ਇਹਨਾਂ ਨੂੰ ਤਾਂ ਪੰਜਾਬ ਦੇ ਬਾਰਡਰ ਤੋਂ ਵੀ ਇੱਧਰ ਆਉਣਾ ਚਾਹੀਦਾ, ਪੰਜਾਬ ਵੱਲ ਨਹੀਂ ਆਉਣਾ ਚਾਹੀਦਾ ਇਹਨੂੰ। ਬਾਕੀ ਰਹੀ ਗੱਲ ਤਾਂ ਅਸੀਂ ਆਉਂਦੇ ਹੋਏ ਗੱਲ ਕਰਦੇ ਵੀ ਸਨੀ ਦਿਓਲ ਵਾਲੇ ਵੀ, ਮੈਂ ਕਿਹਾ ਯਾਰ ਵੀ ਕੋਈ ਪੰਜਾਬ ਦਾ ਨਹੀਂ ਹੈਗਾ ਉਹ ਇੱਕ ਵਾਰ ਗਏ ਆ ਤਾਂ ਮੈਨੂੰ ਲੱਗਦਾ ਉੱਧਰ ਦੇ ਹੀ ਨੇ, ਠੀਕ ਹੈ ਨਾ ਜੀ। ਉਹਨਾਂ ਨੂੰ ਕੋਈ ਦਰਦ ਨਹੀਂ, ਕਿਸੇ ਨੇ ਕੋਈ ਪੋਸਟ ਨਹੀਂ ਪਾਈ, ਤੋ ਇਹ ਬਹੁਤ ਚੀਜ਼ ਦਾ ਦੁੱਖ ਲੱਗਦਾ ਜੀ ਆਪਾਂ ਨੂੰ, ਬਹੁਤ ਜ਼ਿਆਦਾ ਦੁੱਖ ਲੱਗਦਾ।
ਕੀ ਲੱਗਦਾ ਹੁਣ ਪੰਜਾਬ 'ਚ ਚੇਂਜ ਆਉਣੀ ਚਾਹੀਦੀ ਹੈ?
ਆਉਣੀ ਚਾਹੀਦੀ ਚੇਂਜ।
ਤੇ ਨੌਜਵਾਨ ਜਿਹੜਾ ਰਾਜਨੀਤੀ ਤੋਂ ਭੱਜਦਾ ਆ, ਤੇ ਤੁਹਾਨੂੰ ਨੀ ਲੱਗਦਾ ਵੀ ਨੌਜਵਾਨਾਂ ਨੂੰ ਤੁਸੀਂ ਕਹਿ ਸਕਦੇ ਵੀ ਰਾਜਨੀਤੀ ਵੱਲ ਆਓ?
ਵੀ ਉਹਨਾਂ ਦੀ ਸੋਚ ਆ ਵੱਖਰੀ ਵੱਖਰੀ, ਅਸੀਂ ਕਿਸੇ ਨੂੰ ਆਪਾਂ ਕਹਿ ਨਹੀਂ ਸਕਦੇ। ਹੁਣ ਸਾਡੀ ਸੋਚ ਹੋਰ ਆ, ਹਰ ਹਰ ਬੰਦੇ ਦੀ ਸੋਚ ਹੁੰਦੀ ਆ। ਹਰ ਕੋਈ ਕਹਿੰਦਾ ਮੈਂ ਬਾਹਰ ਜਾਵਾਂ ਜੀ। ਅੱਜ ਕੱਲ੍ਹ ਦੇ ਜਿਹੜੇ ਪੰਜਾਬ ਦੇ ਬੱਚੇ ਆ, ਬਾਹਰ ਵੱਲ ਧਿਆਨ ਹੋਇਆ ਜੀ।
ਨਹੀਂ, ਉਹੀ ਫਿਰ ਦਾਦੇ ਪੋਤੇ ਆਈ ਜਾਂਦੇ ਰਾਜਨੀਤੀ ਦੇ ਵਿੱਚ, ਤੇ ਜਦ ਤੱਕ ਕੋਈ ਅੱਗੇ ਵਧੂਗਾ ਨਹੀਂ ਤੇ ਫਿਰ ਕਿੱਦਾਂ ਚੇਂਜ ਆਊਗੀ?
ਉਹੀ ਹੈ ਨਾ ਜੀ, ਪਤਾ ਗੱਲ ਆ, ਦੁਨੀਆ ਵੀ ਇਹ ਲੱਗਦਾ ਸਾਰਿਆਂ ਨੂੰ ਵੀ ਯਾਰ ਦੋ ਪਾਰਟੀਆਂ ਨੇ, ਇੱਕ ਕਾਂਗਰਸ ਹੋ ਗਈ, ਇੱਕ ਅਕਾਲੀ ਹੋ ਗਿਆ ਨਾ ਜੀ। ਤੇ ਬੰਦਾ ਕਹਿੰਦਾ ਵੀ ਯਾਰ ਇਹਨੂੰ ਨਹੀਂ ਤਾਂ ਇਹਨੂੰ ਤਾਂ ਪਾਉਣੀ ਵੀ ਪੈਣੀ ਹੈ। ਗੱਲ ਇਹ ਆ ਵੀ ਕੋਈ ਅਲੱਗ ਉੱਠ ਕੇ ਆਵੇ। ਅਸੀਂ ਕਹਿੰਦੇ ਹਾਂ ਸਾਨੂੰ ਕੋਈ ਮੌਕਾ ਮਿਲੇ ਜਾਂ ਕਿਸੇ ਮਿਲੇ ਵੀ ਬੰਦਾ ਅਲੱਗ ਉੱਠ ਕੇ ਆਵੇ, ਹਾਂ ਯਾਰ ਆਹ ਬੰਦਾ ਇਸ ਚੀਜ਼ ਦੇ ਕਾਮਯਾਬ ਹੈ ਵੀ ਇਹਨੂੰ ਇਸ ਚੀਜ਼ ਤੇ ਬਿਠਾਓ ਤੇ ਇਹਨੂੰ ਅੱਗੇ ਲਿਆਓ, ਇਹ ਜ਼ਰੂਰੀ ਹੈ ਜੀ।
ਜਿਸ ਤਰ੍ਹਾਂ ਹੁਣ ਇੱਕ ਮੰਗ ਉੱਠ ਰਹੀ ਹੈ, ਲੋਕਾਂ ਵੱਲੋਂ ਮੰਗ ਉੱਠ ਰਹੀ ਹੈ ਵੀ ਜਿਹੜੀ ਕਿਸਾਨ ਜਥੇਬੰਦੀਆਂ ਆ, ਇਹਨਾਂ ਨੂੰ ਆਪਣੇ ਉਮੀਦਵਾਰ ਆਉਣ ਵਾਲੀ ਚੋਣਾਂ 'ਚ ਖੜ੍ਹੇ ਕਰਨੇ ਚਾਹੀਦੇ ਆ।
ਨਹੀਂ, ਮੈਂ ਅਸੀਂ ਤਾਂ ਆਪ ਹੀ ਕਹਿੰਦੇ ਆ ਜੀ, ਕੋਈ ਸਾਨੂੰ ਨਾ ਲੀਡਰ ਹੀ ਚੰਗਾ ਨਹੀਂ ਮਿਲਦਾ। ਜੇ ਲੀਡਰ ਚੰਗਾ ਹੋਵੇ ਤੇ ਲੀਡਰ ਦੇ ਲੱਤਾਂ ਵੀ ਖਿੱਚਦੇ ਨੇ ਵੈਸੇ ਤਾਂ, ਪਰ ਲੀਡਰ ਚੰਗਾ ਹੋਣਾ ਚਾਹੀਦਾ ਜੀ। ਲੀਡਰ ਆਪਣੇ ਪੂਰੇ ਇਰਾਦੇ ਤੇ ਹੋਣਾ ਚਾਹੀਦਾ ਵੀ ਹਾਂ ਵੀ ਯਾਰ ਆਹ ਕੰਮ ਕਰਨਾ ਤਾਂ ਕਰਨਾ, ਤੇ ਸਾਰੇ ਉਹਦੇ ਮਗਰ ਪੂਰਾ ਹੁੰਮ ਹੁਮਾ ਕੇ ਉਹਦੇ ਸਾਥ ਦੇਣ, ਇਹ ਬਹੁਤ ਜ਼ਰੂਰੀ ਹੈ ਜੀ।
ਤੇ ਕੀ ਲੱਗਦਾ ਤੁਹਾਨੂੰ ਵੀ ਹੁਣ ਕਿਸਾਨ ਜਥੇਬੰਦੀਆਂ ਨੂੰ ਆਪਣੇ ਉਮੀਦਵਾਰ ਜਿਹੜੇ ਖੜੇ ਕਰਨੇ ਚਾਹੀਦੇ ਆ?
ਬਿਲਕੁਲ ਕਰਨੇ ਚਾਹੀਦੇ ਆ ਜੀ। ਹੁਣ ਤਾਂ ਦੇਖੋ, ਜੇ ਅੱਜ ਆਪਾਂ ਇੱਥੇ ਕਿਸੇ ਦੁੱਖ ਦੀ ਘੜੀ ਦੇ ਵਿੱਚ ਬੈਠੇ ਆ, ਤਾਂ ਇਹ ਜਿਹੜੀਆਂ ਤੱਕੜੀ ਵੱਟੇ ਫੁੱਲ ਪੰਜੇ ਜਿਹੜੇ ਇਹਨਾਂ ਦੀ ਬਦੌਲਤ ਹੀ ਆਪਾਂ ਇੱਥੇ ਬੈਠੇ ਆ ਅੱਜ।
ਘੁੰਮ ਕੇ ਨਾਲ ਪਿੱਛੇ।
ਇਹਨਾਂ ਸਾਰਿਆਂ ਦੀ ਮਿਲੀ ਭੁਗਤ ਆ ਔਰ ਸਾਰਿਆਂ ਨੇ ਇਸ ਆਰਡੀਨੈਂਸ ਦੇ ਉੱਤੇ ਸਾਈਨ ਕੀਤੇ ਹੋਏ ਨੇ। ਹੁਣ ਆਪ ਜਿਵੇਂ ਗੋਂਗਲੂਆਂ ਤੋਂ ਮਰਜ਼ੀ ਮਿੱਟੀ ਇਹ ਝਾੜੀ ਜਾਣ, ਸਾਰੇ ਹੀ ਇਹ ਪੰਜਾਬ ਦੇ ਦੋਖੀ ਆ, ਸਾਰੇ ਹੀ ਹਿੰਦੁਸਤਾਨ ਦੇ ਦੋਖੀ ਆ। ਔਰ ਮੈਂ ਤਾਂ ਇਹ ਪੁਰਜ਼ੋਰ ਸ਼ਬਦਾਂ ਦੇ ਵਿੱਚ ਜਿਹੜੀ ਅਪੀਲ ਕਰਦਾ ਕਿ ਆਉਣ ਵਾਲਾ ਜਿਹੜਾ ਸਿਆਸਤ ਦਾ ਜਿਹੜਾ ਨਵਾਂ ਮੋੜ ਆ, ਉਹ ਇਸ ਜ਼ਿਮੀਂਦਾਰੇ ਦੇ ਵਿੱਚੋਂ, ਨਵੀਂ ਜਵਾਨੀ ਦੇ ਵਿੱਚੋਂ, ਜਿਨ੍ਹਾਂ ਨੇ ਇਹ ਸਾਡੇ ਪੰਜਾਬ ਦੀ ਜਵਾਨੀ ਨੂੰ ਨਸ਼ੇੜੀ ਕਹਿ ਕਹਿ ਕੇ ਬਦਨਾਮ ਕੀਤਾ ਸੀ, ਇਹਨਾਂ ਦੇ ਵਿੱਚੋਂ ਉੱਠਣੇ ਚਾਹੀਦੇ ਆ। ਔਰ ਜਿਹੜੇ ਸਾਡੇ ਕਿਸਾਨ ਆਗੂ ਆ ਜਾਂ ਜਿਹੜੇ ਸਾਡੇ ਜ਼ਿਲ੍ਹਾ ਜਥੇਦਾਰ ਹੈਗੇ ਕਿਸਾਨਾਂ ਦੇ, ਜਿਹੜੇ ਵੀ ਹੈਗੇ ਨੇ ਆਗੂ ਸਾਡੇ, ਉਹਨਾਂ ਨੂੰ ਆਪੋ ਆਪਣੇ ਹਲਕਿਆਂ ਦੇ ਵਿੱਚ ਇਹਨਾਂ ਪਾਰਟੀਆਂ ਨੂੰ ਨਕਾਰ ਕੇ ਜਿਹੜਾ ਅੱਗੇ ਆਉਣਾ ਚਾਹੀਦਾ ਤੇ ਸਾਰਾ ਪੰਜਾਬ ਇਹਨਾਂ ਦੇ ਨਾਲ ਆ। ਤੇ ਇਹ ਨਵੀਂ ਰੂਪਰੇਖਾ ਤੇ ਨਵਾਂ ਜਿਹੜਾ ਸਿਆਸਤ ਦਾ ਜਨਮ ਇਸ ਸੰਘਰਸ਼ ਦੇ ਵਿੱਚੋਂ ਨਿਕਲਣਾ ਚਾਹੀਦਾ।
ਹਰਿਆਣੇ ਤੋਂ,
ਤੇ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਵੱਲੋਂ ਜਿਹੜੀ ਆ ਇਸ ਵਾਰੀ ਲਗਾਤਾਰ ਜਿਹੜੀ ਚੇਂਜ ਜਿਹੜੀ ਮੰਗ ਕੀਤੀ ਜਾ ਰਹੀ ਹੈ ਵੀ ਹੁਣ ਪੰਜਾਬ 'ਚ ਜਿਹੜੀ ਆ ਉਹ ਚੇਂਜ ਆਉਣੀ ਚਾਹੀਦੀ ਆ।
ਹਰਿਆਣੇ ਤੋਂ ਬੰਦੇ ਆ ਤੁਸੀਂ?
ਤੇ ਲੱਗ ਰਿਹਾ ਪਿਆ ਵੀ ਨੌਜਵਾਨ ਵੀ ਜਿਹੜਾ ਇਸ ਵਾਰੀ ਹੁਣ ਜਾਗ ਚੁੱਕਿਆ ਆ।
ਅੱਛਾ ਅੱਛਾ।
ਆਉਣ ਵਾਲੇ 22 ਦੇ ਵਿੱਚ ਨੌਜਵਾਨਾਂ ਦਾ ਜਿਹੜਾ ਆ ਰੂਪ ਆ ਕੁਝ ਦੇਖਣ ਨੂੰ ਅਲੱਗ ਮਿਲੂਗਾ। ਤੇ ਤੁਸੀਂ ਸਾਫ਼ ਸੁਥਰੀ ਖਬਰਾਂ ਲਈ ਦੇਖਦੇ ਰਹੋ ਗਲੋਬਲ ਹੈਡਲਾਈਨ।
ਤੂੰ।